ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹੋਰ ਆ ਗਏ?
ਆ ਗਏ ਰੋਟੀ ਖਾਣ।
ਕੀ ਕੀਤਾ, ਨਿਬੇੜ ਲਿਆ ਕੰਮ?
ਮੋਨੂ ਨਾ।
ਕਿਉਂ, ਕੀ ਕਰਦੀ ਰਹੀ ਵਿਹਲੀ ਸੀ?
ਸੌਂ ਗਈ ਸੀ।
ਸੌਂਦਾ ਨਹੀਂ ਹੁੰਦਾ, ਕੰਮ ਕੁਮ ਨਿਬੇੜੀਦਾ ਹੁੰਦਾ। ਠੰਡ ਬਹੁਤ ਅੱਜ, ਧੁੱਪ ਨਿਕਲੀ। ਕੀ ਬਣਾਇਆ ਹਰਪ੍ਰੀਤ?
ਅੱਜ ਮੈਂ ਬਣਾਇਆ
ਅੱਛਾ, ਮੂਲੀਆਂ ਕੱਦੂਕਸ ਕੀਤੀਆਂ ਪਈਆਂ ਲੱਗਦੀਆਂ।
ਸਾਗ ਨੂੰ ਤੜਕਾ ਲਾਇਆ ਸਾਗ ਨੂੰ।
ਹਾਂ, ਸਹੀ ਹੈ, ਸਾਗ ਨੂੰ ਖਾਣਾ ਚਾਹੀਦਾ। ਨਾਲ ਵਿੱਚ ਮੱਖਣ ਪਾਉਣਾ ਥੋੜਾ ਜਿਹਾ, ਚੰਗਾ।
ਯੈਸ। ਓਕੇ।
ਠੀਕ ਹੈ। ਹੋਰ ਕਿਵੇਂ ਰਿਹਾ ਦਿਨ ਫਿਰ? ਵਧੀਆ ਰਿਹਾ?
ਨਾ।
ਕਿਉਂ?
ਅੱਜ ਮੈਂ ਵਿਹਲੀ ਨਹੀਂ ਹੋਈ ਸਾਰਾ ਦਿਨ।
ਅੱਛਾ।
ਤੁਸੀਂ ਮਾਰੋ ਆਪਦਾ ਡਾਇਲੋਗ, ਤੂੰ ਤਾਂ ਵਿਹਲੀ ਹੋ ਹੀ ਨਹੀਂ ਸਕਦੀ ਸਾਰਾ ਦਿਨ।
ਸਬਜ਼ੀ ਆਲੂ ਮਟਰ।
ਫਿਰ ਨੋਬਲ ਨੇ ਸਾਗ ਨਹੀਂ ਖਾਣਾ ਸੀਗਾ।
ਹਾਂ, ਨਹੀਂ, ਮੈਂ ਤਾਂ ਸਾਗ ਹੀ ਖਾਣਾ ਯਾਰ, ਮੈਂ ਨਹੀਂ ਖਾਣਾ ਆਹ ਆਲੂ ਮਟਰ ਨਹੀਂ ਮੈਂ ਖਾਣੇ, ਤੂੰ ਖਾ ਲਈ, ਮੈਂ ਤਾਂ ਖਾਊਂਗਾ ਸਾਗ। ਤੇ ਵਿੱਚ ਪਾਇਆ ਮੱਕੀ ਦਾ ਆਟਾ?
ਹਾਂਜੀ।
ਠੀਕ ਹੈ, ਚਲ ਵਧੀਆ, ਫਿਰ ਬਣਾ ਲਾ ਰੋਟੀ ਪਾਣੀ। ਤੇ ਉਹ ਤਰਪਾਈ ਕਰਦੀ, ਪੈਂਟ ਲਿਆਂਦੀ ਹੈ, ਚੰਗਾ।
ਤੇ ਮੈਨੂੰ ਟਾਈਮ ਹੈਗਾ ਅੱਜ।
ਕਿਉਂ, ਕੀ ਕਰਨਾ ਤੂੰ?
ਪਹਿਲਾਂ ਦੱਸੋ, ਆਪਾਂ ਕੱਲ ਜਾਣਾ ਬਾਬੇ ਦੇ?
ਕੱਲ ਬਾਬੇ ਦੇ ਠੰਡ ਬਹੁਤ ਜ਼ਿਆਦਾ ਹੈ, ਮੈਨੂੰ ਲੱਗਦਾ ਕਿ ਠੰਡ ਜ਼ਿਆਦਾ ਹੀ ਹੈ।
ਤੁਹਾਡੀ ਸਾਲੀ ਦਾ ਫੋਨ ਆਇਆ ਸੀ। ਉਹ ਕਹਿੰਦੀ ਸੀ ਜਾਣਾ।
ਅੱਛਾ, ਕੀ ਕਹਿੰਦੀ ਹੈ? ਨਹੀਂ, ਫਿਰ ਠੰਡ ਬਹੁਤ ਆ ਬਾਈ, ਆਪਾਂ ਨੂੰ ਤਾਂ ਨਹੀਂ, ਉੱਥੇ ਧੁੰਦ ਬਹੁਤ ਆਉਣੀ ਸਵੇਰੇ ਸਵੇਰੇ, ਹਨਾ। ਬਾਕੀ ਜ਼ਿਆਦਾ ਧੁੰਦ 'ਚ ਫਿਰ ਕੰਮ ਹੀ ਦੇਣ ਵਾਲਾ ਪਿਆ ਮੇਰਾ ਦੁਕਾਨ ਤੇ।
ਵਿਆਹ ਦੇ ਦਿਨ ਵੀ ਥੋੜੇ ਰਹਿ ਗਏ ਨਾ, ਮੈਂ ਉਹਨੂੰ ਕਿਹਾ ਵੀ ਸੀਗਾ।
ਹਾਂ, ਵਿਆਹ ਦੇ ਕੱਪੜੇ ਵੀ ਬਣਾਉਣੇ ਆ, ਫਿਰ ਵਿਆਹ ਤੇ ਵੀ ਆਪਾਂ ਜਾਣਾ। ਤੇ ਉਹ ਵੀ ਕੱਪੜੇ ਕੁਪੜੇ ਬਣਾਵਾਂਗੇ ਪਹਿਲਾਂ, ਫੇਰ ਹੀ। ਟਾਈਮ ਥੋੜਾ ਰਹਿ ਗਿਆ ਹੁਣ, ਦਿਨ ਤਾਂ ਰਹਿ ਗਏ 10।
ਹੂੰ।
ਉਧਰ ਹੁਣ ਜਵਾਕਾਂ ਦੇ ਸਕੂਲ ਵੀ ਚੱਲ ਜਾਣੇ ਆ, ਸ਼ੁਰੂ ਹੋ ਜਾਣੇ ਆ, ਹਨਾ।
ਦੇਖ ਲਓ ਫਿਰ ਕੀ ਹੋਇਆ।
ਚੱਲ ਦੇਖਦੇ ਆ ਫਿਰ, ਬਾਕੀ ਸ਼ਾਂਤ ਕਰ, ਜੇ ਬਾਬੇ ਨੇ ਆਵਾਜ਼ ਮਾਰੀ ਤੇ ਫਿਰ ਤਾਂ ਜਾ ਵੜਾਂਗੇ, ਤੇ ਜੇ ਨਾ ਹੋਇਆ ਕਰਮਾਂ 'ਚ ਬਾਬੇ ਦੇ ਜਾਣਾ ਤੇ ਫਿਰ ਕੀ ਕਹਿ ਸਕਦੇ, ਹਨਾ।
ਹਾਂਜੀ।
ਹਨਾ, ਠੀਕ ਆ।
ਜਾਣਾ ਹੀ ਪੈਣਾ।
ਦੇਖਦੇ ਆ, ਤਾਂ ਬਾਬਾ ਬੁਲਾਉਂਦਾ ਤਾਂ ਫਿਰ ਜਾਵਾਂਗੇ, ਕਣੀ।
ਹੂੰ, ਨੋਬਲ ਵੀ ਕਹਿੰਦਾ ਜਾਣਾ।
ਅੱਛਾ।
ਪਹਿਲਾਂ ਕਹਿੰਦਾ ਜਾਣਾ, ਫਿਰ ਕਹਿੰਦਾ ਦੇਖ ਲਓ, ਠੰਡ ਬਹੁਤ ਆ।
ਹਾਂ, ਠੰਡ ਹੀ ਤਾਂ ਫਿਰ ਬਾਹਰ ਨਿਕਲਣਾ ਔਖਾ ਹੀ ਜਾਂਦਾ, ਘਰੇ ਹੀ ਵਾਹਿਗੁਰੂ ਆ ਤੇ ਵਾਹਿਗੁਰੂ ਕਣ ਕਣ ਚ ਆ। ਕਹਿੰਦੇ ਆ, ਸੱਚੀ ਗੱਲ ਆ ਨਾ, ਤੇ ਕਣ ਕਣ ਚ ਹੀ ਆ ਵਾਹਿਗੁਰੂ।
ਹੂੰ। ਆਦੀ ਸਾਲੀ ਨੂੰ ਕਹਿ ਦੇਣਾ ਫਿਰ ਵਾਹਿਗੁਰੂ ਕਣ ਕਣ ਚ ਆ।
ਉਹ ਤਾਂ ਜਿੱਦ ਕਰੀ ਜਾਂਦੀ ਹੈ, ਕਹਿੰਦੀ ਜਾਣਾ ਜਾਣਾ। ਮੈਂ ਕਿਹਾ ਠੰਡ ਬਹੁਤ ਆ ਬਾਈ, ਆਪਾਂ ਨੂੰ ਤਾਂ ਨਹੀਂ ਜੀ ਕਰਦਾ। ਕਹਿੰਦੀ ਚਲ ਦੇਖਦੇ ਆ, ਕੋਈ ਨਹੀਂ ਕੀ ਬਣਦਾ।
ਚਲੋ ਦੇਖ ਲਓ ਫਿਰ। ਚਲੋ ਹੁਣ ਤੁਸੀਂ ਰੋਟੀ ਖਾਓ ਪਹਿਲਾਂ।
ਜੇ ਤਾਂ ਜਾਵਾਂਗੇ ਤੇ ਫਿਰ ਆਪਾਂ ਕੱਲ੍ਹ ਨੂੰ ਵੀ ਫਿਰ ਵੀਡੀਓ ਵੀਡੀਓ ਬਣਾਵਾਂਗੇ, ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਜੇ ਗਏ ਤਾਂ, ਹਨਾ।
ਯੈਸ।
ਲੈ ਵੀ ਆ ਗਿਆ ਮੱਖਣ, ਪਾਤਾ ਸਾਗ ਦੇ ਵਿੱਚ। ਸਾਗ ਨੂੰ ਲੱਗਿਆ ਹੋਇਆ ਵਧੀਆ ਤੜਕਾ, ਵਿੱਚ ਪਾ ਲਿਆ ਮੱਖਣ ਤੇ ਨਜ਼ਾਰਿਆਂ ਨਾਲ ਖਾਵਾਂਗੇ। ਸਿਆਲਾਂ 'ਚ ਤਾਂ ਆਹੀ ਨਜ਼ਾਰਾ ਹੁੰਦਾ ਹੈ ਨਾ, ਮੱਖਣ ਪਾ ਕੇ ਸਾਗ ਖਾਣਾ, ਨਾਲ ਮੱਕੀ ਦੀਆਂ ਰੋਟੀਆਂ, ਗਰਮਾ ਗਰਮ ਹੈ, ਲੱਗ ਰਿਹਾ ਤੜਕਾ।
ਆਪਾਂ ਤਾਂ ਬਹੁਤ ਘੱਟ ਬਣਾਉਣੇ ਆ ਆਪਣੇ ਤੇਜ਼ਾਬ ਆਂਦਾ ਕਰਕੇ ਸਾਗ, ਨਹੀਂ ਤਾਂ ਲੋਕੀ ਸਾਗ ਖਤਮ ਹੀ ਨਹੀਂ ਹੋਣ ਦਿੰਦੇ।
ਹਾਂ, ਤੇਜ਼ਾਬ ਅੱਜ ਕੱਲ੍ਹ ਸਭ ਦੇ ਘਰ ਘਰ ਤੇਜ਼ਾਬ ਬਣਦਾ।
ਧਨੀਆ ਮੈਂ ਤਾਂ ਆਪਦੇ ਜੋਗਾ ਘੋਰ ਲੈਣਾ ਵਿੱਚ, ਤੇ ਫਿਰ ਤੁਸੀਂ ਵੀ ਆਪਦਾ ਮਰਜ਼ੀ ਨਾਲ ਪਾ ਲਿਓ। ਲੈ ਫਿਰ ਤੁਹਾਡੇ ਪ੍ਰਸ਼ਾਦੇ। ਤੇ ਆ ਜਾਓ ਵੀ ਜਿਹਨੇ ਸਾਗ ਖਾਣਾ ਮੱਕੀ ਦੀ ਰੋਟੀ ਨਾਲ। ਬਾਬੇ ਦੇ ਜਾਂਦੇ ਹੁੰਦੇ ਨਾ ਜਦੋਂ, ਉੱਥੇ ਵੀ ਬੜਾ ਹੁੰਦਾ ਹਨਾ।
ਵਧੀਆ ਹੁੰਦਾ।
ਜਦੋਂ ਹਾਂ ਬਾਬੇ ਤੇ ਜਾਂਦੇ ਆ, ਰਾਹ 'ਚ ਬੜੇ ਲੰਗਰ ਲੱਗੇ ਹੁੰਦੇ ਆ, ਤੇ ਇੱਥੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਰੋਹ ਦੀ ਖੀਰ, ਇਹ ਬੜਾ ਕੁਛ ਹੁੰਦਾ ਲੰਗਰ 'ਚ, ਹਨਾ ਹਰਪ੍ਰੀਤ?
ਹਾਂਜੀ।
ਉੱਥੇ ਬਹੁਤ ਵਧੀਆ ਇੰਜੋਏ ਹੁੰਦਾ, ਦਰਸ਼ਨ ਹੁੰਦੇ ਆ। ਬਸ ਇਕੱਲੀ ਠੰਡ ਹੀ ਜ਼ਿਆਦਾ ਹੁੰਦੀ ਹੈ ਬਸ, ਹੋਰ ਨਹੀਂ ਕੋਈ ਚੱਕਰ ਹਨਾ।
ਪਰ ਠੰਡ ਵਾਲੀ ਆ।
ਜੇ ਠੰਡ, ਹਾਂ ਮਾਘੀ ਦਾ ਮੇਲਾ ਲੱਗਦਾ ਬਾਬੇ ਨਾਮਦੇਵ ਜੀ ਦਾ।
ਮਾਘੀ ਦਾ ਮੇਲਾ, ਮਾਘੀ ਦਾ ਮੇਲਾ ਉੱਥੇ।
ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬਾਬਾ ਨਾਮਦੇਵ ਜੀ ਦੀਆਂ ਬਹੁਤ ਪੰਕਤੀਆਂ, ਤੇ ਸਭ ਤੋਂ ਵੱਡੇ ਭਗਤ ਹੋਏ ਆ ਬਾਬਾ ਨਾਮਦੇਵ ਜੀ।
ਭਗਤ ਸੀਗੇ ਨਾ।
ਸਭ ਤੋਂ ਵੱਧ ਵਾਰੀ ਪ੍ਰਮਾਤਮਾ ਦੇ ਦਰਸ਼ਨ ਕੀਤੇ ਇਹਨਾਂ ਨੇ,
ਚਲੋ ਰੋਟੀ ਖਾ ਲਓ।
ਬਾਬਾ ਨਾਮਦੇਵ ਜੀ ਨੇ। ਲੈ ਵੀ ਆਪਾਂ ਰੱਖ ਲਈਏ ਰੋਟੀ ਤੇ ਸਾਗ, ਵਿੱਚੇ ਮੱਖਣ ਹੈ ਨਾ। ਉਹ ਐਵੇਂ ਨਹੀਂ ਆਪਣੇ ਤੋਂ ਨਹੀਂ ਉਹ ਕੰਮ ਹੁੰਦੇਗੇ, ਉਹ ਕੋਲੀ 'ਚ ਪਾ ਕੇ ਅੱਡ ਜੇ ਖਾਈਓ। ਜਿਹੜਾ ਸਵਾਦ ਰੋਟੀ ਦੇ ਉੱਤੇ ਰੱਖ ਕੇ ਮੱਖਣ ਤੇ ਸਾਗ, ਫਿਰ ਉਹ ਸਵਾਦ ਆ, ਉਹ ਕਿਸੇ ਚੀਜ਼ ਦਾ ਸਵਾਦ ਨਹੀਂ ਆ। ਕੋਲੀਆਂ 'ਚ ਪਾ ਪਾ ਕੇ ਨਹੀਂ ਮਜ਼ਾ ਆਉਂਦਾ। ਹੁਣ ਗਰਮ ਗਰਮ ਖਾਵਾਂਗੇ। ਚਲੋ ਆ ਜਾਓ ਫਿਰ ਜਿਹਨੇ ਛਕਣਾ। ਲੈ ਵੀ ਹਰਪ੍ਰੀਤ ਨੂੰ ਆ ਗਿਆ ਕਾਰਡ ਵਿਆਹ ਦਾ, ਤੇ ਨਾਲ ਸੂਟ ਵੀ ਆਇਆ, ਨਾਲ ਪੈਂਟ ਸ਼ਰਟ ਮੇਰੀ।
ਸੂਟ ਵੀ ਆਇਆ।
ਕਿਆ ਬਾਤ ਹੈ ਨਾ। ਕਾਰਡ ਬੜਾ ਇਹ ਲੱਗਦਾ ਜਿਵੇਂ ਵੀਜ਼ਾ ਲੱਗ ਗਿਆ ਹੁੰਦਾ ਕਿਤੇ ਆਪਣਾ, ਹਨਾ?
ਆਪਣਾ ਵੀਜ਼ਾ ਲੱਗ ਗਿਆ।
ਵੀਜ਼ਾ ਹੀ ਲੱਗਿਆ ਲੱਗਦਾ। ਇਹਨੂੰ ਐਂ ਖਿੱਚ ਕੇ ਕੱਢ ਲਾ ਬਾਹਰ ਨੂੰ, ਖੋਲਦੀ ਨਾ, ਇਹਨੂੰ ਐਂ ਕਰਨਾ।
ਦੁਬਾਰੇ ਦੁਬਾਰੇ ਵਾਲਾ ਵੀਜ਼ਾ ਲੱਗ ਗਿਆ ਆਪਣਾ।
ਕਿਆ ਬਾਤ ਹੈ। ਇਹ ਵਿਆਹ ਵਾਲੇ ਕਾਰਡ ਅੱਜ ਕੱਲ੍ਹ ਨਵੇਂ ਤੋਂ ਨਵੇਂ ਰਿਵਾਜ ਆਉਣ ਲੱਗ ਗਏ ਯਾਰ, ਹਨਾ? ਲੈ ਆਹ ਵੇਖੋ ਜੀ, ਕਿਆ ਬਾਤ ਹੈ।
ਸੰਡੇ ਨੂੰ ਆ ਜਾਗੋ ਦਾ, ਸੰਡੇ ਨੂੰ ਬਰਾਤ ਆ।
ਹਾਂ, ਸੰਡੇ ਨੂੰ ਹੈਗੀ ਹੈ ਬਰਾਤ, ਜਾਗੋ ਦਾ ਲੱਗਿਆ ਉੱਤੇ। ਇਹ ਜਾਗੋ ਵਾਲਾ ਵੀਜ਼ਾ ਲੱਗਿਆ ਹੋਇਆ ਸਾਡਾ ਹੈ, ਪੰਜਾਬ ਏਅਰਲਾਈਨਸ।
ਪੰਜਾਬ ਏਅਰਲਾਈਨਸ।
ਕਿਆ ਬਾਤ ਆ। ਇੱਦਾਂ ਇੱਧਰ ਨੂੰ ਕਰਦੇ ਮਾੜਾ ਜਿਹਾ। ਠੀਕ ਹੈ। ਹਾਂ, ਫਾਰਮ ਰਿਗਾਰਡ ਆਲ, ਠੀਕ ਹੈ ਜੀ, ਆਲ ਸਿੱਧੂ ਫੈਮਿਲੀ। ਠੀਕ ਹੈ, ਕਿਆ ਬਾਤ ਹੈ ਯਾਰ।
ਯੈਸ।
ਕਾਰਡ ਹੀ ਮੈਂ ਤਾਂ ਵੇਖ ਵੇਖ ਕੇ ਹੈਰਾਨ ਹੋਈ ਜਾਂਦਾ ਯਾਰ, ਅੱਜ ਕੱਲ੍ਹ ਦਾ ਜ਼ਮਾਨਾ ਹੀ ਬਦਲ ਗਿਆ ਯਾਰ, ਵੇਖ ਯਾਰ, ਹਨਾ?
ਹੂੰ।
ਕਿਉਂ ਹੈਰਾਨ ਹੋ ਰਹੀ ਹੈ ਤੂੰ ਵੀ?
ਬਿਲਕੁਲ।
ਐਂ ਲੱਗਦਾ ਜਿਵੇਂ ਕਿ ਵੀਜ਼ਾ ਹੀ ਲੱਗ ਗਿਆ ਹੁੰਦਾ ਸੱਚੀ। ਚੱਲ ਉਹ ਤਾਂ ਨਹੀਂ ਕੈਨੇਡਾ ਜਾ ਸਕਦੇ ਆ, ਵੀਜ਼ਾ ਤਾਂ ਲੱਗ ਗਿਆ ਪਾਸਪੋਰਟ ਤੇ, ਹਨਾ?
ਮੇਰਾ ਸੂਟ ਵੀ ਆ ਗਿਆ ਮੇਰਾ।
ਹਾਂ, ਤੇ ਹਰਪ੍ਰੀਤ ਦਾ ਸੂਟ ਵੀ ਆ ਗਿਆ, ਤੇ ਹੁਣ ਹਰਪ੍ਰੀਤ ਨੂੰ ਚਾਅ ਚੜਿਆ ਹੋਇਆ ਵਿਆਹ ਦਾ, ਤੇ ਫਿਰ ਹਨਾ, ਤੇ ਹਾਂ ਬਹਾਨੇ ਨਾਲ ਸੂਟ ਬਣ ਗਏ।
ਮੇਰੇ ਸੂਟ ਬਣਨਗੇ ਬਹਾਨੇ ਨਾਲ ਹੁਣ।
ਸੂਟਾਂ ਨਾਲ ਤਾਂ ਰੱਜਦੀਆਂ ਨਹੀਂ ਨਾ ਕੁੜੀਆਂ, ਜਿੰਨੇ ਮਰਜ਼ੀ ਸੂਟ ਹੋਣ ਇਹਨਾਂ ਕੋਲੇ।
ਨਾ।
ਇੱਕ ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ ਯਾਰ, ਜਿਵੇਂ ਬੰਦਿਆਂ ਦਾ ਹੁੰਦਾ ਯਾਰ, ਹਨਾ, ਮੇਰੇ ਭਰਾ ਵੀ ਸੁਣਦੇ ਹੋਣਗੇ, ਆਪਾਂ ਯਾਰ ਬੰਦਿਆਂ ਨੇ ਇੱਕ ਪੈਂਟ ਸ਼ਰਟ ਬਣਾਈ ਹੁੰਦੀ ਹੈ, ਇੱਕ ਕੋਟ ਪੈਂਟ ਬਣਾਇਆ ਹੁੰਦਾ। ਉਹੀ ਤੂੰ ਮਾਮੇ ਦਾ ਮੁੰਡਾ ਆ ਜੇ, ਮਾਸੀ ਦਾ ਮੁੰਡਾ ਵਿਆਹ ਆ ਜੇ, ਕਿਸੇ ਦੇ ਮੁੰਡੇ ਦਾ ਵਿਆਹ ਆ ਜੇ, ਚਾਹੇ ਕੋਈ ਯਾਰ ਦੋਸਤ ਦਾ ਹੀ ਆ ਜੇ, ਉਹੀ ਚੱਲੂਗਾ। ਤੇ ਜਨਾਨੀਆਂ 'ਚ ਇੱਕ ਬੜੀ ਕੰਮ ਹੈ, ਆਹ ਸੂਟ ਤਾਂ ਮੇਰਾ ਪਾਇਆ ਵਾ, ਆਹ ਸੂਟ ਤਾਂ ਮੈਂ ਪਹਿਲਾਂ ਪਾਇਆ ਵਾ, ਇਹ ਤਾਂ ਮੈਂ ਪਾਉਣਾ ਹੀ ਨਹੀਂ ਦੁਬਾਰੇ, ਹਨਾ?
ਇਹ ਤਾਂ ਪਹਿਲਾਂ ਪਾਇਆ ਸੀ। ਇਹ ਤਾਂ ਮੈਂ ਦੋ ਵਾਰੀ ਪਾ ਲਿਆ।
ਹਾਂ, ਕੋਈ ਜੇ ਭੋਗ ਤੇ ਵੀ ਜਾਣਾ ਹੋਵੇ ਉੱਥੇ ਵੀ ਨਵਾਂ ਸੂਟ ਚਾਹੀਦਾ ਇਹਨਾਂ ਨੂੰ।
ਸਾਰੀਆਂ ਐ ਕਰਦੀ, ਮੈਂ ਕਿਹੜਾ ਇਕੱਲੀ ਕਰਦੀ ਆ।
ਇਹ ਸਾਰੇ ਯਾਰ ਮੈਨੂੰ ਯਾਰ ਕਮੈਂਟ 'ਚ ਇੱਕ ਗੱਲ ਦੱਸਿਓ ਕਿ ਸਾਰਿਆਂ ਬੰਦਿਆਂ ਨਾਲ ਆਹੀ ਸਮੱਸਿਆ ਹੁੰਦੀ ਆ ਇਹ, ਮਤਲਬ ਹੈ ਨਾ ਯਾਰ, ਜਨਾਨੀਆਂ ਯਾਰ ਬੜਾ ਤੰਗ ਕਰਦੀਆਂ, ਸੂਟ ਨਵਾਂ ਸੂਟ ਨਵਾਂ ਸੂਟ ਨਵਾਂ ਸੂਟ।
ਹੁੰਦੀ ਆ, ਸਾਰਿਆਂ ਨਾਲ ਹੀ ਹੁੰਦੀ ਆ। ਮੈਂ ਤਾਂ ਤੁਹਾਡਾ ਖਰਚਾ ਕਰਵਾਇਆ ਹੀ ਨਹੀਂ ਇੰਨਾ।
ਖਰਚਾ ਹਲੇ ਕਹਿਣਗੇ ਖਰਚਾ ਨਹੀਂ ਕਰਾਇਆ। ਸੂਟ ਹਰ ਇੱਕ ਭੋਗ ਤੇ, ਹਰੇਕ ਵਿਆਹ ਤੇ ਨਵਾਂ ਸੂਟ ਇਹਨਾਂ ਨੂੰ ਚਾਹੀਦਾ ਹੈ।
ਪਾਠ ਕਿਸੇ ਦੇ, ਵਿਆਹ ਕਿਸੇ ਦਾ, ਖਰਚਾ ਸਾਡਾ ਇਹਨੂੰ ਨਜਾਇਜ਼ ਸਾਨੇ ਸਨ। ਦੱਸਿਓ ਯਾਰ, ਸਾਰਿਆਂ ਦੀਆਂ ਜਨਾਨੀਆਂ ਹੀ ਤੰਗ ਕਰਦੀਆਂ, ਪਰੇਸ਼ਾਨ ਕਰਦੀਆਂ? ਜਰੂਰ ਕਮੈਂਟ ਕਰਕੇ ਦੱਸਿਓ।
ਕਰਵਾਇਆ ਹੀ ਨਹੀਂ।
ਹਾਂ, ਹਲੇ ਕਹਿੰਦੀਆਂ ਪੈਸਾ ਨਹੀਂ ਲਵਾਇਆ ਤੁਹਾਡਾ, ਖਰਚਾ ਨਹੀਂ ਕਰਾਇਆ ਤੁਹਾਡਾ। ਵਿਆਹ ਆ ਗਿਆ ਕਿਸੇ ਦਾ ਤੇ ਖਰਚਾ ਆ ਗਿਆ ਸਾਡਾ, ਹਨਾ?
ਹਾਂ।
ਚੱਲ ਕੋਈ ਗੱਲ ਨਹੀਂ, ਇਹ ਤਾਂ ਹਾਸੇ ਖੇਡੇ ਆ, ਮੈਂ ਤਾਂ ਵੈਸੇ ਹੱਸਦਾ ਸੀਗਾ। ਮੁੜ ਕੇ ਸ਼ਾਮ ਨੂੰ ਰੋਟੀ ਵੀ ਖਾਣੀ ਆ। ਉਹ ਤਾਂ ਮੈਂ ਮਜ਼ਾਕ ਕਰਦਾ ਸੀਗਾ ਯਾਰ, ਕੋਈ ਗੱਲ ਨਹੀਂ। ਸਾਰਿਆਂ ਦਾ ਹਾਲਾਤ ਮੈਂ ਸਮਝਦਾ, ਵਿਆਹੇ ਪਰੇ ਬੰਦੇ ਜਿਹੜੇ ਹੁੰਦੇ ਨਾ ਵਿਆਹੇ ਵੇ, ਉਹਨਾਂ ਦਾ ਹਾਲ ਮੈਂ ਸਮਝ ਸਕਦਾ। ਸਾਰਿਆਂ ਦਾ ਇੱਕੋ ਜਿਹਾ ਹੀ ਹੁੰਦਾ, ਆਪਣੇ ਵਰਗਾ ਹੀ ਹੁੰਦਾ। ਹਾਂ।
ਕਹਿ ਕੇ।
ਚੱਲ ਕੋਈ ਗੱਲ ਨਹੀਂ, ਹੈਨਾ? ਚੱਲ ਕੋਈ ਗੱਲ ਨਹੀਂ, ਕਹਿ ਕੂ ਕੇ ਨਹੀਂ ਉਹ ਫਿਰ, ਚੱਲ ਕੋਈ ਨਹੀਂ, ਹੁਣ ਕਹਿਣਾ ਹੀ ਹੁੰਦਾ ਯਾਰ, ਫਿਰ ਉਹ ਤਾਂ ਸਮਝਦਾਰ ਨੂੰ ਇਸ਼ਾਰਾ ਕਾਫੀ ਹੈ, ਹੈਨਾ? ਠੀਕ ਹੈ ਕਿ ਨਹੀਂ? ਚੱਲ ਕੋਈ ਗੱਲ ਨਹੀਂ। ਚੱਲ ਤੂੰ ਹੁਣ ਵਿਆਹ ਦੀ ਤਿਆਰੀ ਹੈ ਤੇਰੀ, ਠੀਕ ਹੈ?
ਯੈਸ।
ਤੇ ਠੀਕ ਹੈ ਫਿਰ, ਚੱਲ ਠੀਕ ਹੈ ਫਿਰ, ਹੁਣ ਸ਼ਾਮ ਨੂੰ ਰੋਟੀ ਮਿਲ ਜੂਗੀ ਨਾ ਮੈਨੂੰ?
ਨਾ।
ਨਹੀਂ, ਫਿਰ ਹੁਣ ਮੈਂ ਇੰਨਾ ਕਹਤਾ, ਚੱਲ ਫਿਰ ਮੈਂ ਹੁਣ ਕੋਈ ਗੱਲ ਨਹੀਂ, ਵੈਸੇ ਮਜ਼ਾਕ 'ਚ ਕੀਤਾ ਸੀ, ਕਿਹਾ ਸੀ ਮੈਂ ਤਾਂ, ਤੇ ਸ਼ਾਮ ਨੂੰ ਰੋਟੀ ਬਣਾ ਦੇ। ਹਾਂ, ਚੰਗਾ ਬਾਈ ਜੀ, ਐਵੇਂ ਗੁੱਸਾ ਨਾ ਕਰਿਓ ਕਿਤੇ, ਕਈ ਵਾਰੀ ਕਹਿ ਦਈਦਾ ਮਜ਼ਾਕ ਮਜ਼ਾਕ 'ਚ ਕਹਿ ਦਈਦਾ। ਚੱਲ ਕੋਈ ਗੱਲ ਨਹੀਂ। ਬਾਕੀ ਬਾਬੇ ਦੇ ਗਏ ਤਾਂ ਫਿਰ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜੇ ਸਾਡੇ ਵਲੋਗ ਇਸ ਤਰ੍ਹਾਂ ਦੇ ਵਧੀਆ ਹਾਸੇ ਖੇਡੇ ਕਰਨੇ ਚਾਹੀਦੇ ਆ ਤੇ ਵਧੀਆ ਲੱਗਦਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬਣੇ ਰਹੋ ਸਾਡੇ ਨਾਲ। ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ, ਵਧੀਆ ਵਧੀਆ ਹਾਸੇ ਖੇਡੇ ਘਰਾਂ ਦੀਆਂ, ਫੈਮਲੀਆਂ ਦੀਆਂ। ਓਕੇ ਜੀ, ਸਤਿ ਸ਼੍ਰੀ ਅਕਾਲ।